ਹਾਂ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਭਾਜੀ।
ਕੀ ਗੱਲ ਹੋਈ ਹੈ?
ਭਾਈ ਮੈਂ ਉੱਥੇ ਅਸੀਂ ਹੁਸ਼ਿਆਰਪੁਰ ਗਏ ਸੀਗੇ ਦਵਾਈ ਲੈਣ ਗੁਲਾਟੀ ਹਸਪੀਟਲ।
ਹੂੰ।
ਮੋਟਰਸਾਈਕਲ ਬਾਹਰ ਖੜਾ ਕੀਤਾ ਸੀ, ਇੱਕ ਵਜੇ ਉੱਥੇ ਪਹੁੰਚੇ ਤੇ ਸਾਡਾ ਇੱਕ ਵੱਜ ਕੇ ਦਸ ਮਿੰਟ ਤੇ ਮੋਟਰਸਾਈਕਲ ਚੋਰੀ ਹੋ ਗਿਆ।
ਕਿੱਥੇ ਹੈ ਗੁਲਾਟੀ ਹਸਪੀਟਲ ਇਹ?
ਗੁਲਾਟੀ ਹਸਪੀਟਲ ਹੁਸ਼ਿਆਰਪੁਰ ਆ, ਵੜਦਿਆਂ ਨੂੰ ਹੀ ਆ।
ਹੈ?
ਹੁਸ਼ਿਆਰਪੁਰ ਐਂਟਰ ਹੁੰਦਿਆਂ ਨੂੰ ਹੀ ਆ ਗੁਲਾਟੀ ਹਸਪੀਟਲ।
ਓਕੇ।
ਹਾਂਜੀ।
ਤੇ ਮੋਟਰਸਾਈਕਲ ਕਿਹੜਾ ਸੀ ਤੁਹਾਡਾ?
ਮੋਟਰਸਾਈਕਲ ਭਾਈ ਸਪਲੈਂਡਰ ਪਲੱਸ ਸੀਗਾ, ਪੀ ਬੀ ਬੱਤੀ ਡਬਲ ਏ ਵੀਹ ਅਠੱਤੀ ਨੰਬਰ ਸੀਗਾ ਉਹਦਾ।
ਹੂੰ। ਅੱਛਾ।
ਹਾਂਜੀ, ਉਹਦੀ ਵੀਡੀਓ ਕਵਰੇਜ ਜਾਣੀ ਕਿ ਸਾਰਾ ਕੁਝ ਹੈਗਾ ਸਾਡੇ ਕੋਲ, ਉਹ ਚੱਕਦੇ ਦੀ ਵੀ ਆ ਤੇ ਬਾਕੀ ਵੀ ਹੈਗਾ ਵੀ।
ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਸੀਸੀਟੀਵੀ ਫੁਟੇਜ ਹੈਗੀ।
ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਹੁਸ਼ਿਆਰਪੁਰ?
ਹਾਂਜੀ, ਕੰਪਲੇਂਟ ਦਿੱਤੀ ਆ, ਪਰ ਹਜੇ ਤੱਕ ਉਹਨਾਂ ਨੇ ਕੋਈ ਇਨਕੁਆਇਰੀ ਨਹੀਂ ਕੀਤੀ ਹੈਗੀ, ਨਾ ਕੋਈ ਉੱਥੇ ਦੇਖਣ ਆਇਆ, ਜਾਣੀ ਕਿ ਹਜੇ ਕੁਝ ਨਹੀਂ ਉਹਨਾਂ ਨੇ ਕੀਤਾ ਹੈਗਾ। ਅਸੀਂ ਲੱਭ ਲੁੱਭ ਕੇ ਬਸ ਹੁਣ ਮੁੜ ਕੇ ਆ ਗਏ ਇੱਦਾਂ ਹੀ।
ਕਦੋਂ ਹੋਇਆ ਚੋਰੀ?
ਚੋਰੀ ਇੱਕ ਵੱਜ ਕੇ ਦਸ ਮਿੰਟ ਤੇ।
ਅੱਜ ਹੀ?
ਹਾਂਜੀ।
ਹਾਂਜੀ।
ਹੁਸ਼ਿਆਰਪੁਰ ਗੁਲਾਟੀ ਹਸਪੀਟਲ ਦੇ ਅੱਗੇ ਖੜਾ ਸੀਗਾ, ਉਹ ਹਸਪੀਟਲ ਦੀ ਪਾਰਕਿੰਗ ਦੇ ਵਿੱਚੇ ਖੜਾ ਸੀਗਾ।
ਪਾਰਕਿੰਗ ਫਿਰ ਜਿੱਥੋਂ ਪਰਚੀ ਪਰਚੀ ਦਿੰਦੇ ਸੀ ਹਸਪੀਟਲ ਵਾਲੇ ਕਿ ਨਹੀਂ?
ਪਰਚੀ ਪੁਰਚੀ ਨਹੀਂ ਉਹਨਾਂ ਨੇ ਕੋਈ ਵੀ ਦਿੱਤੀ, ਜਿੱਦਾਂ ਜਿੱਥੇ ਉਹਦੇ ਹਸਪੀਟਲ ਦੇ ਮੂਹਰੇ ਜਿੱਥੇ ਖੜੇ ਸੀਗੇ ਮੋਟਰਸਾਈਕਲ ਸਾਰੇ, ਉੱਥੇ ਹੀ ਅਸੀਂ ਲਾਤਾ ਲਿਆ ਕੇ, ਜਿੱਦਾਂ ਰੋਡ ਤੇ ਸੀਗਾ ਹਸਪੀਟਲ ਜਿੱਦਾਂ।
ਤੇ ਜਿਹੜੀ ਸੀਸੀਟੀਵੀ ਤੁਸੀਂ ਦੇਖੀ, ਮੁੰਡੇ ਮੋਨੇ ਆ ਕਿ
ਮੁੰਡਾ ਮੋਨਾ ਹੀ ਆ, ਇੱਕੋ ਹੀ ਆ ਮੁੰਡਾ।
ਇੱਕੋ ਹੀ ਆ ਮੁੰਡਾ?
ਹਾਂਜੀ, ਇੱਕੋ ਹੀ ਆ। ਪਹਿਲਾਂ ਕਿੰਨਾ ਟਾਈਮ ਮੋਟਰਸਾਈਕਲ ਦੇ ਕੋਲ ਘੁੰਮੀ ਗਿਆ, ਬਾਅਦ ਚ ਜਾਣੀ ਕਿ ਚਾਬੀ ਪਤਾ ਨਹੀਂ ਕਿੱਦਾਂ ਲਾਈ ਕਿੱਦਾਂ ਨਹੀਂ, ਜਾਣੀ ਕਿ ਮੋਟਰਸਾਈਕਲ ਲੈ ਗਿਆ ਸਾਡਾ ਚੱਕ ਕੇ ਉਹ।
ਤਸਵੀਰ ਜੇ ਜਿਹਦੀ ਉਹ ਹੁਣ ਤੁਸੀਂ ਕਢਾ ਲਈ ਆ?
ਹਾਂਜੀ ਹਾਂਜੀ, ਫੋਟੋ ਜੇ ਕਢਾ ਲਈ ਆ।
ਰੋਡ ਤੇ ਕੈਮਰੇ ਲੱਗੇ ਸੀ, ਉਹਨਾਂ ਤੋਂ ਕਢਾ ਲਏ ਜੀ।
ਕੀ ਕਹਿੰਦੇ ਭਾਜੀ?
ਰੋਡ ਤੇ ਕੈਮਰੇ ਲੱਗੇ ਹੋ ਸੀਗੇ, ਉਹਨਾਂ ਤੋਂ ਸੀਸੀਟੀਵੀ ਕਢਾਈ ਆ। ਮੁੰਡੇ ਸਾਡੇ ਦਵਾਈ ਲੈਣ ਗਏ ਸੀ, ਇੱਕ ਵਜੇ ਗਏ ਆ ਜੀ, ਦਸ ਮਿੰਟ ਬਾਅਦ ਬਾਹਰ ਆ ਗਏ ਆ, ਮੁੜ ਕੇ ਮੋਟਰਸਾਈਕਲ ਨਹੀਂ ਸੀਗਾ।
ਵੈਸੇ ਪਿੰਡ ਕਿਹੜਾ ਤੁਹਾਡਾ?
ਫਾਲਟਾ ਕਲਾਂ ਜੀ।